ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਉਐਂਦ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਧਨੌਰੀ ਤੇ ਬਰਸਾਲਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਧਨੌਰੀ ਦੀ ਟੀਮ, ਜਿਸ ਨੂੰ 71,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਬਰਸਾਲਪੁਰ ਦੀ ਟੀਮ, ਜਿਸ ਨੂੰ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਾਜੂ ਕੋਟਲਾ ਭੜੀ, ਜਿਸ ਨੇ ਨਾਨ ਸਟਾਪ ਰੇਡਾਂ ਪਾਈਆਂ, ਤੇ ਬੈਸਟ ਸਟਾਪਰ ਬਣਿਆ ਸ਼ੇਰੂ ਧਨੌਰੀ, ਜਿਸ ਨੇ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਅਗਲੇ ਕਬੱਡੀ ਕੱਪ ਸਨੇਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਾਂਦਰਡੋਡ ਤੇ ਸਰਾਵਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਾਂਦਰਡੋਡ ਦੀ ਟੀਮ, ਜਿਸ ਨੇ 18 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸਰਾਵਾਂ ਦੀ ਟੀਮ, ਜਿਸ ਨੇ 14.5 ਅੰਕ ਹਾਸਲ ਕੀਤੇ ਤੇ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਵੀ, ਜਿਸ ਨੇ ਨੌ ਰੇਡਾਂ ਪਾ ਕੇ ਸੱਤ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸੀਪਾ ਥਾਂਦੇਵਾਲ, ਜਿਸ ਨੇ ਸੱਤ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ LEDs ਨਾਲ ਸਨਮਾਨ ਕੀਤਾ ਗਿਆ। ਪਰ ਸੋਨੇ ਬਾਂਦਰਡੋਡ ਦੇ ਅੱਠ ਟੱਚ ਚਾਰ ਜੱਫੇ ਸੀ। ਤੇ ਬਾਂਦਰਡੋਡ ਦੀ ਟੀਮ ਵਿੱਚ ਕਾਲਾ ਬੈਰੋਕੇ, ਰਵੀ, ਜਗਤਾਰ ਡਰੌਲੀ ਭਾਈ, ਸੋਨਾ ਬਾਂਦਰਡੋਡ, ਕਾਲਾ ਤੇ ਫੌਜੀ ਖੇਡੇ। ਤੇ ਦੂਜੇ ਪਾਸੇ ਸਰਾਵਾਂ ਦੀ ਟੀਮ ਵਿੱਚ ਸੀਪਾ ਥਾਂਦੇਵਾਲ, ਜੋਧਾ, ਕਰਨ ਦਿਆਲਪੁਰਾ, ਲੱਖਾ, ਬਾਜਾ ਤੇ ਅਮਨ ਖੇਡੇ। ਤੇ ਅਗਲੇ ਕਬੱਡੀ ਕੱਪ ਸ੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਤੇ, ਜਿੱਥੇ ਨਾਰਥ ਫੈਡਰੇਸ਼ਨ ਦੇ ਮੈਚ ਚੱਲ ਰਹੇ ਨੇ। ਕੱਲ੍ਹ ਪਹਿਲਾ ਰਾਊਂਡ ਹੋਇਆ। ਪਹਿਲੇ ਰਾਊਂਡ ਵਿੱਚ 16 ਅਕੈਡਮੀਆਂ ਦੇ ਮੈਚ ਹੋਏ। ਜੋ 16 ਮੈਚਾਂ ਵਿੱਚੋਂ ਅੱਠ ਜੇਤੂ ਰਹੀਆਂ, ਉਹਨਾਂ ਦੇ ਮੈਚ ਅੱਜ 9:30 ਵਜੇ ਸਟਾਰਟ ਹੋਣਗੇ। ਤੇ ਕੱਲ੍ਹ ਕਿਹੜੀਆਂ ਅਕੈਡਮੀਆਂ ਦੇ ਮੈਚ ਹੋਏ, ਕਿਹੜੀਆਂ ਜਿੱਤੀਆਂ, ਉਹਨਾਂ ਬਾਰੇ ਤੁਹਾਨੂੰ ਦੱਸਦੇ ਹਾਂ। ਪਹਿਲਾ ਮੈਚ ਹੋਇਆ ਨਿਊਜ਼ੀਲੈਂਡ ਵਰਸਸ ਚਮਕੌਰ ਸਾਹਿਬ, ਜਿਨ੍ਹਾਂ ਵਿੱਚੋਂ ਚਮਕੌਰ ਸਾਹਿਬ ਨੇ ਵਿਨ ਕੀਤਾ। ਤੇ ਦੂਜਾ ਮੈਚ ਹੋਇਆ BVS Rurka ਤੇ DAV club Jalandhar ਵਿੱਚ, ਜਿਸ ਵਿੱਚੋਂ ਰੁੜਕਾ ਨੇ ਵਿਨ ਕੀਤਾ। ਤੇ ਤੀਜਾ ਮੈਚ ਹੋਇਆ ਸੁਰਖਪੁਰ ਵਰਸਸ ਮੋਹਾਲੀ, ਜਿਸ ਵਿੱਚੋਂ ਸੁਰਖਪੁਰ ਜਿੱਤੀ। ਤੇ ਚੌਥਾ ਮੈਚ ਹੋਇਆ ਦਸ਼ਮੇਸ਼ ਕਲੱਬ ਨਕੋਦਰ ਤੇ ਫਗਵਾੜਾ ਦੇ ਵਿੱਚ, ਜਿਸ ਵਿੱਚੋਂ ਨਕੋਦਰ ਨੇ ਵਿਨ ਕੀਤਾ।
ਤੇ ਪੰਜਵਾਂ ਮੈਚ ਹੋਇਆ ਨਾਨਕਸਰ ਵਰਸਸ ਘੱਲ ਕਲਾਂ ਦੀ ਟੀਮ ਵਿੱਚ, ਜਿਸ ਵਿੱਚੋਂ ਘੱਲ ਕਲਾਂ ਨੇ ਵਿਨ ਕੀਤਾ। ਤੇ ਛੇਵਾਂ ਮੈਚ ਹੋਇਆ ਸਰਹਾਲਾ ਰਣੂਆ ਤੇ ਨਕੋਦਰ ਦੇ ਵਿੱਚ, ਜਿਸ ਵਿੱਚੋਂ ਸਰਹਾਲਾ ਰਣੂਆ ਨੇ ਵਿਨ ਕੀਤਾ। ਤੇ ਸੱਤਵਾਂ ਮੈਚ ਹੋਇਆ ਸ਼ਾਹਕੋਟ ਵਰਸਸ ਬਿਜਲੀ ਨੰਗਲ, ਜਿਸ ਵਿੱਚੋਂ ਸ਼ਾਹਕੋਟ ਨੇ ਵਿਨ ਕੀਤਾ। ਤੇ ਅੱਠਵਾਂ ਮੈਚ ਹੋਇਆ ਰਾਇਲ ਕਿੰਗ USA ਤੇ ਮੰਡੀ ਦੇ ਵਿੱਚ, ਜਿਸ ਵਿੱਚੋਂ ਰਾਇਲ ਕਿੰਗ USA ਨੇ ਵਿਨ ਕੀਤਾ। ਤੇ ਇਹਨਾਂ 16 ਵਿੱਚੋਂ ਜਿਹੜੀਆਂ ਅੱਠ ਜੇਤੂ ਟੀਮਾਂ ਸੀ, ਉਹਨਾਂ ਦੇ ਮੈਚ ਅੱਜ ਕਰਵਾਏ ਜਾਣਗੇ, 9 ਵਜੇ ਸਟਾਰਟ ਹੋਣਗੇ, ਜਿਸ ਵਿੱਚ ਸਰਹਾਲਾ ਰਣੂਆ, ਸ਼ਾਹਕੋਟ ਲਾਇਨਸ, ਰਾਇਲ ਕਿੰਗ USA, Surkhpur, Ghal Kalan, Rurka, Dashmesh club Nakodar, Chamkaur Sahib ਦੇ ਮੈਚ ਅੱਜ ਹੋਣਗੇ। ਬਾਕੀ ਅਨੰਦਪੁਰ ਸਾਹਿਬ ਦੀ ਸਾਰੀ ਲੀਗ ਦੀ ਫੁੱਲ ਡਿਟੇਲ ਦੀ ਵੀਡੀਓ ਤੁਹਾਨੂੰ ਅੱਜ ਅਸੀਂ ਪਾ ਦੇਵਾਂਗੇ, ਜਿਸ ਵਿੱਚ ਤੁਹਾਨੂੰ ਸਾਰੇ ਅਨੰਦਪੁਰ ਸਾਹਿਬ ਹੋ ਰਹੀ ਕੱਪ ਦੇ ਬਾਰੇ ਡਿਟੇਲ ਮਿਲ ਜੂਗੀ ਕਿ ਕਿਹੜੀਆਂ-ਕਿਹੜੀਆਂ ਅਕੈਡਮੀਆਂ ਦੇ ਮੈਚ ਹੋਣਗੇ, ਨਾਰਥ ਪੰਜਾਬ ਜਾਂ ਜ਼ਿਲ੍ਹਿਆਂ ਦੇ, ਵਿਦ ਪ੍ਰਾਈਜ਼ ਕਿਹੜੇ-ਕਿਹੜੇ ਖਿਡਾਰੀ ਪਹੁੰਚਣਗੇ, ਉਹਦੀ ਵੀਡੀਓ ਅੱਜ ਪਾ ਦੇਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹਿਓ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।